ਵੱਡੇ ਤੇ ਪ੍ਰੋਫੈਸ਼ਨਲ ਪੁਲਿਸਿੰਗ ਕਰਨ ਲਈ ਡੀਐਸਪੀ ਨਾਵਾ ਡੀਐਸਪੀ ਡੀ ਇੰਚਾਰਜ ਇਸ ਲਈ ਪਟਿਆਲਾ ਐਸਐਚਓ 파ਸੋ ਐਸਐਂਟਰੋਂ ਸਦਰ ਨਾਵਾ ਇਹਨਾਂ ਦੀ ਟੀਮ ਨੇ ਬੜਾ ਐਫੈਕਟਿਵਲੀ ਦੋ ਬਲਾਈਂਡ ਮਾਰਡਰ ਨੂੰ ਟ੍ਰੇਸ ਕੀਤਾ ਹੈ ਜੋ ਪਹਿਲਾ ਮਾਰਡਰ ਹੈ ਉਹ ਗੰਦਰਾਲਾ ਕਰਾਉਡ ਪਿੰਡ ਦੇ ਵਿੱਚ ਹੋਇਆ ਸੀਗਾ ਔਨ ਦਾ ਇੰਟਰਵੈਨਿੰਗ ਨਾਈਟ ਆਫ ਸ਼ੇਟ ਦੇ ਸਾਥ ਸਦਰ ਜੀ ਦੇ ਚ ਇਨਫੋਰਮੇਸ਼ਨ ਆਈ ਸੀ ਕਿ ਜਗਦੇਵ ਸਿੰਘ ਉਹ ਝਗੜੀ ਪਹਿਲਾਂ ਕਿਸੇ ਨੇ ਕੱਪਲ ਕਰਤਾ ਇਹ ਘਰ ਦੇ ਵਿੱਚ ਹੀ ਵਿੜੇ ਦੇ ਵਿੱਚ ਅ ਸ਼ੀਸਾ ਵੀ ਨਹੀਂ ਤੋੜਾ ਤਾਂ ਐਕਟਿੰਗ ਔਨ ਦੈਟ ਇਨਫੋਰਮੇਸ਼ਨ ਅਸੀਂ ਕਰਾ ਤਫਰਰ ਦੱਤ ਪੀਸੀ 62 85902 ਦੇ ਆਈਪੀਸੀ ਦੇ ਤਹਿਤ ਇਹ ਡੂਇੰਗ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਇਹਦਾ ਕੋਈ ਝਗੜਾ ਚੱਲਦਾ ਸੀਗਾ ਨਰੇਂਦਰ ਸਿੰਘ ਫੌਜੀ ਨਾਲ ਤੇ ਇਹ ਕਾਫੀ ਅਸ਼ਬਦ ਜੋ ਮੈਂ ਕਹਾਂ ਉਹ ਕਹਿਣਾ ਸੀਗਾ ਕਾਫੀ ਵਾਰ ਇਹਨਾਂ ਦਾ ਝਗੜਾ ਹੋਇਆ ਤੇ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਬਿੱਤੇ ਦਾ ਜਿਹੜਾ ਸ਼ੋਕੜਾ ਉਹ ਵੀ ਡੀਲ ਕਰ ਸੀਗਾ ਉਹ ਧਮਕੀਆਂ ਵਗੈਰਾ ਜਿਹੜਾ ਨਰਿੰਦਰ ਸਿੰਘ ਫੌਜੀ ਨੂੰ ਦਿੰਦਾ ਰਹਿੰਦਾ ਸੀ ਤਾਂ ਜਿਸ ਦਿਨ ਸ਼ੇਰਪੀਕ ਨੂੰ ਵੀ ਇਹਨਾਂ ਦਾ ਟਕਰਾਅ ਹੋਣੀ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਨਰਿੰਦਰ ਸਿੰਘ ਉਹ ਫੌਜੀ ਇਹਨਾਂ ਦੇ ਘਰ ਜਾਂਦਾ ਇੱਕ ਡਾਮ ਦੇ ਨਾਲ ਇੱਕ ਡੰਡਾ ਹੁੰਦਾ ਹੈਗਾ ਆਸ ਦਾ ਉਦੇ ਨਾਲ ਜਿਹੜੇ ਹਿੱਟ ਹੈਡ ਤੇ ਤੇ ਫੇਸ ਤੇ ਹਿੱਟ ਕਰਕੇ ਇਹਨੂੰ ਇੰਜਰ ਕਰਦਾ ਤੇ ਇਹ ਦੋ ਇੰਜਰੀਜ਼ ਦੀ ਡੈਥ ਹੋ ਗਈ। ਤਾਂ ਬੜਾ ਇਫੈਕਟਿਵਲੀ ਜਿਹੜਾ ਹੈਗਾ ਪੁਲਿਸ ਨੇ ਟੈਕਨੀਕਲ ਤੇ ਹਿਮਨ ਐਂਡ ਡੈਨੀਆਂ ਯੂਜ਼ ਕਰਦੇ ਹੋਏ ਜਿਹੜਾ ਇਹ ਜਿਹੜਾ ਇਹਨੂੰ ਟ੍ਰੇਸ ਕੀਤਾ ਤੇ ਦੋ ਸ਼ੀਰ ਨੂੰ ਅਰੈਸਟ ਕਰ ਲਿਆ ਤੇ ਫਰਦਰ ਇਨਵੈਸਟੀਗੇਸ਼ਨ ਇਸ ਗੋਇੰਗ। ਜੋ ਸੈਕੰਡ ਬਲਾਈਂਡ ਮਰਡਰ ਹੈਗਾ ਉਹ ਟਕਰਾਲਾ ਪਿੰਡ ਦੇ ਹੱਦੇ ਵਿੱਚ ਇੱਕ ਲਾਸ਼ ਮਿਲੀ ਸੀ ਸਰਦੇਵ ਸਿੰਘ ਉਹ ਸੋਨ ਇੱਕ 5 2024 ਤੇ ਬੇਸਡ ਔਨ ਦਾ ਇਨਫੋਰਮੇਸ਼ਨ ਉਹਦੀ ਪਤਨੀ ਦੇ ਬਿਆਨ ਦੇ ਬੇਸ ਤੇ ਚਮਕੌਰ ਸਿੰਘ ਨਾਮ ਦੇ ਵਿਅਕਤੀ ਦੇ ਖਿਲਾਫ ਇੱਕ ਪਰਚਾ ਲੱਗੇ ਜਿਹੜਾ ਬਾਈ ਨੇ ਦਰਜ ਕਰਾਇਆ ਸੀ ਬਟ ਡੂਰਿੰਗ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਚਮਕੌਰ ਸਿੰਘ ਤੇ ਜਿਹੜਾ ਵਿਦ ਦਾ ਆਪਸ ਵਿੱਚ ਡਿਸਪਿਊਟ ਸੀਗਾ ਪੈਸੇ ਆਫ ਇਹ ਇਹ ਵੀ ਸਾਹਮਣੇ ਆਇਆ ਕਿ ਮਿਰਤਿਕ ਨੇ ਪਹਿਲਾਂ ਵੀ ਦੋ ਤਿੰਨ ਪਰਚੇ ਜਿਹੜੇ ਹੈਗੇ ਆ ਦਰਜ ਕਰਵਾਏ ਹੋਏ ਸੀਗੇ ਵੱਖ-ਵੱਖ ਪਾਰਟੀਆਂ ਦੇ ਖਿਲਾਫ ਜਿਹੜੇ ਵੀ ਝੂਠੇ ਪਾਏ ਗਏ ਸੀਗੇ ਤਾਂ ਕੁਝ ਐਜੋ ਦੇ ਐਵੀਡੈਂਸਸ ਸਾਹਮਣੇ ਆਏ ਜਿਹਦੇ ਤੋਂ ਸਾਨੂੰ ਸਾਫ ਹੋਇਆ ਕਿ ਇਹ ਜਿਹੜਾ ਮਾਮਲਾ ਹੈਗਾ ਬਲਾਈਂਡ ਮਰਡਰ ਦਾ ਨਾ ਹੋ ਕੇ ਕੋਈ ਹੋਰ ਵੀ ਹੋ ਸਕਦਾ ਹੈ ਸੋ ਟੈਕਨੀਕਲੀ ਤੇ ਧਰਮੇ ਨੂੰ ਰਸਤੀਗਰ ਕਰਨ ਤੇ ਪਾਇਆ ਗਿਆ ਕਿ ਜੂ ਮਿਰਤਿਕ ਹੈ ਉਹ ਪਲਾਨ ਕਰ ਰਿਹਾ ਸੀ ਕਿ 307 ਦਾ ਪਰਚਾ ਉਹ ਚੰਬੌਰ ਸਿੰਘ ਦੇ ਖਿਲਾਫ ਦਰਜ ਕਰਵਾਵੇ ਉਹਦੇ ਵਾਸਤੇ ਉਹਨੇ ਇੱਕ ਵੈਪਨ ਪ੍ਰਪੇਅਰ ਕੀਤਾ ਸੀਗਾ ਆਪਣੇ ਕਰੀਬੀ ਸਾਥੀਆਂ ਨਾਲ ਗੱਲ ਕੀਤੀ ਪਲਾਨ ਕੀਤਾ ਕਿ ਮੈਂ ਇੱਥੇ ਜਾ ਕੇ ਐਨੀ ਟ੍ਰਿਪੂਨ ਮੈਂ ਇੱਕ ਡਰਾਮਾ ਕ੍ਰੀਏਟ ਕਰਾਂਗਾ ਜਿਹਦੇ ਵਾਸਤੇ ਮੈਂ ਆਪਣੇ ਆਪ ਨੂੰ ਇੰਜਰ ਕਰਾਂਗਾ ਉਹਦੇ ਵਾਸਤੇ ਉਹਨੇ YouTube ਵਗੈਰਾ ਤੋਂ ਚੈਨਲ ਵਗੈਰਾ ਦੇਖੇ ਕਿ ਕਿੱਥੇ ਇੰਜਰੀ ਕਰਕੇ ਘੱਟੋ ਘੱਟ ਜਿਹੜਾ ਲਾਈਕ ਦਾ ਲਾਸ ਨਾ ਹੋਵੇ ਪਰ ਇੰਕਰੀਜ਼ ਹੋ ਜਾਵੇ ਤਾਂ ਮਿਤੀ 1 ਪੰਜ ਨੂੰ ਉਹ ਇਹ ਵੈਪਨ ਲੈ ਕੇ ਗਨ ਸ਼ਾਟ ਇੰਜਰੀ ਆਪਣੇ ਆਪ ਨੂੰ ਕਰਦਾ ਹੈ ਪਰ ਜਿੰਗੂ ਦਾ ਇੰਜਰੀ ਉਹਦੀ ਡੈਥ ਹੋ ਜਾਂਦੀ ਹੈ ਤਾਂ ਬੇਸਡ ਓਨ ਦਾ ਇਨਫੋਰਮੇਸ਼ਨ ਅਸੀਂ ਇੱਕ ਪਰੀ ਅਫੇਅਰ ਦਰਜ ਕੀਤੀ ਸੀ ਚੰਪੌਰ ਸਿੰਘ ਦੇ ਖਿਲਾਫ ਪਰ ਹੁਣ ਉਹਦੇ ਕਰੀਬੀ ਸਾਥੀ ਜੋ ਕੀ ਵਿਟਨੈਸ ਹੈਗਾ ਇਹਦੇ ਇਸ ਮੈਟਰ ਦੇ ਵਿੱਚ ਉਹਨੇ ਸਾਰਾ ਸਾਨੂੰ ਰਿਵੀਲ ਕੀਤਾ ਤੇ ਹੋਰ ਜਿਹੜੇ ਐਵਿਡੈਂਸ ਮਿਲੇ ਸੀਗੇ ਉਹਨਾਂ ਨੇ ਵੀ ਇਸ ਘਟਨਾ ਸੰਬੰਧੀ ਕੋਆਰੋਬਰੇਟ ਕੀਤਾ ਹੈ ਕਿ ਉਹ ਕੋ ਆਪਣੇ ਆਪ ਨੂੰ ਆਪਣੇ ਆਪ ਜਿਹੜੀ ਕੀਤੀ ਕਤਲ ਘਟਨਾ ਹੈਗੀ ਇਹ ਮਰਡਰ ਨਹੀਂ ਸੀਗਾ ਤਾਂ ਉਸ ਬੇਸ ਤੇ ਅਸੀਂ ਉਹਨੂੰ ਜਿਹੜਾ ਹੈਗਾ ਅੱਗੇ ਪ੍ਰੋਸੀਡ ਕਰ ਰਹੇ ਹਾਂ ਇਹ ਮੈਨੂੰ ਪਤਾ ਲੱਗਿਆ ਸੀ ਕਿ ਨਾਲ ਸੀ ਕੋਈ ਜਦੋਂ ਮੈਂ ਆਪਣੇ ਜਿਹਨਾਂ ਮੈਂ ਦੱਸਿਆ ਇੱਕ ਤਾਂ ਕੀ ਵਿਟਨ ਸੀਗਾ ਜਿਹਦੇ ਕੋਲ ਗੱਲ ਕਰਦਾ ਸੀਗਾ ਕਿ ਮੈਂ ਇਹ ਕਰਨਾ ਹੈਗਾ ਤੇ ਇੱਥੇ ਕਰਨਾ ਇਸ ਵੈਪਨ ਨਾਲ ਕਰਨਾ ਤੇ ਉਹਨੇ ਕਰਕੇ ਦਿਖਾਇਆ ਸੈਕੰਡਰੀ ਕੁਝ ਐਦਾਂ ਦੇ ਟੈਕਨੀਕਲ ਮੈਡੀਕਲ ਐਵਿਡੈਂਸਸ ਟੈਕਨੀਕਲ ਐਵਿਡੈਂਸਸ ਤੇ ਹੋਰ ਗਵਾਹ ਜਿਹੜੇ ਸਾਹਮਣੇ ਹੈ ਜਿਹੜੀਆਂ ਸਾਰੀਆਂ ਜਿਹੜਾ ਉਸ ਚੀਜ਼ ਨੂੰ ਕੋਰਪੋਰੇਟ ਕਰ ਰਹੇ ਨੇ ਬੇਸਿਕ ਤਾਂ ਕੇਸ ਚੇਂਜ ਕਰਾਂਗੇ ਕਿ ਸੁਸਾਇਡ ਕਰਾਂਗੇ ਕੀ ਕਿ ਇਹਦੇ ਵਿੱਚ ਬੇਸਿਕਲੀ ਅੱਗੇ ਪ੍ਰੋਸੀਡ ਕਰ ਰਹੇ ਆ ਜਿਹੜਾ ਚੰਪੌਰ ਸਿੰਘ ਦੇ ਖਿਲਾਫ ਜਿਹੜਾ ਬਰਚਾ ਡੱਜ ਹੋਇਆ ਉਹ ਨਹੀਂ ਬਣਦਾ ਉਹ ਕੈਨਸਲ ਬੇਸਿਕਲੀ ਇਹਨੂੰ ਕੈਨਸਲੇਸ਼ਨ ਕਰਨ ਲਈ ਡਿਫੀਨਿਟਲੀ ਨੂੰ ਲੈ ਜਾ